ਪਿਆਰੇ ਸਾਥੀਓ, ਮੇਰੀ ਲਾਇਬ੍ਰੇਰੀ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀਆਂ ਚਾਰ ਅਸਲੀ ਫੋਟੋਆਂ ਹਨ। ਪਹਿਲੀ ਇਹ ਉਹਨਾਂ ਦੇ ਬਚਪਨ ਦੀ ਫੋਟੋ ਆ, ਜਿਹੜੀ ਕਿ 1919 ਦੇ ਵਿੱਚ ਜਦੋਂ ਉਹ 12 ਸਾਲ ਦੇ ਸਨ, ਉਸ ਵੇਲੇ ਲਈ ਗਈ ਹੈ। ਦੂਜੀ ਫੋਟੋ 1923 ਦੇ ਵਿੱਚ ਜਦੋਂ ਉਹ 16 ਸਾਲ ਦੇ ਸਨ, ਉਦੋਂ ਲਈ ਗਈ ਹੈ। ਇਹ ਜਿਹੜੀ ਫੋਟੋ ਆ, ਨੈਸ਼ਨਲ ਕਾਲਜ ਦੇ ਵਿੱਚ ਇੱਕ ਨਾਟਕ ਮੰਡਲੀ ਦੀ ਫੋਟੋ ਸੀ, ਉਹਦੇ ਵਿੱਚੋਂ ਲਈ ਗਈ ਹੈ। ਤੀਜੀ ਫੋਟੋ ਜਿਹੜੀ ਕਿ ਇਤਿਹਾਸ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਆ ਉਹ ਪਸੰਦ ਕੀਤੀ ਗਈ, ਇਹ ਜਿਹੜੀ ਫੋਟੋ ਆ 1927 ਦੇ ਵਿੱਚ ਜਦੋਂ ਉਹ 20 ਸਾਲ ਦੇ ਸਨ, ਉਸ ਵੇਲੇ ਲਈ ਗਈ। ਇਹ ਉਸ ਵੇਲੇ ਦੀ ਫੋਟੋ ਆ ਜਦੋਂ ਉਹ ਦੁਸਹਿਰਾ ਬੰਬ ਕੇਸ ਤੇ ਇੱਕ ਹੋਰ ਕੇਸ ਸੀਗਾ ਕਕੋਰੀ ਕਾਂਡ, ਉਸ ਕੇਸ ਦੇ ਵਿੱਚ ਇਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਗਿਆ ਸੀਗਾ। 37 ਦਿਨ ਉਹਨਾਂ ਨੇ ਜੇਲ੍ਹ ਕੱਟੀ ਸੀਗੀ ਤੇ ਉਸ ਵੇਲੇ ਇਹ ਫੋਟੋ ਲਈ ਗਈ ਹੈ ਤੇ ਬਾਅਦ ਵਿੱਚ ਕੋਈ ਸਬੂਤ ਨਾ ਮਿਲਣ ਕਾਰਨ ਉਹ ਇਸ ਕੇਸ ਵਿੱਚੋਂ ਬਰੀ ਹੋ ਗਏ ਸਨ। ਪਰ ਇਸ ਤੋਂ ਪਹਿਲਾਂ ਉਹ ਉਸ ਵੇਲੇ 60,000 ਰੁਪਏ ਦੀ ਜ਼ਮਾਨਤ ਦੇ ਕੇ ਬਾਹਰ ਆਏ ਸਨ। ਉਸ ਵੇਲੇ 60,000 ਰੁਪਏ ਦੀ ਕੀਮਤ ਜਿਹੜੀ ਬਹੁਤ ਜ਼ਿਆਦਾ ਸੀਗੀ, ਜਿਹੜੀ ਇਹਨਾਂ ਦੇ ਪਿਤਾ ਨੇ ਕਿਸੇ ਤੋਂ ਉਧਾਰ ਲੈ ਕੇ ਜਿਹੜੀ ਆ ਉਹ ਦਿੱਤੀ ਸੀ। ਤੇ ਜਿਹੜੀ ਅਖੀਰਲੀ ਫੋਟੋ ਆ, ਇਹ 1929 ਦੇ ਵਿੱਚ ਜਦੋਂ ਉਹ 22 ਸਾਲ ਦੇ ਸਨ, ਉਸ ਵੇਲੇ ਲਈ ਗਈ ਹੈ। ਇਹ ਉਸ ਵੇਲੇ ਦੀ ਫੋਟੋ ਆ ਜਦੋਂ ਇਹਨਾਂ ਨੇ 8 ਅਪ੍ਰੈਲ 1929 ਨੂੰ ਦਿੱਲੀ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਸੀਗਾ। ਤੇ ਇਹ ਜਿਹੜੀ ਫੋਟੋ ਆ, ਇੱਕ ਦਿਨ, ਮੰਨ ਲਓ ਬੰਬ ਸੁੱਟਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਦੀ ਆ, ਭਾਵ 8 ਅਪ੍ਰੈਲ 1929 ਤੋਂ ਇੱਕ ਦਿਨ ਜਿਹੜੀ ਇਹ ਪਹਿਲਾਂ ਦੀ ਫੋਟੋ ਲਈ ਗਈ ਹੈ। ਤੇ ਉਹ ਜਦੋਂ ਦਿੱਲੀ ਅਸੈਂਬਲੀ ਦੇ ਵਿੱਚ ਇਹਨਾਂ ਨੇ ਬੰਬ ਸੁੱਟਿਆ ਗਿਆ ਸੀ ਤੇ ਦੋ ਨਾਅਰੇ ਲਗਾਏ ਸਨ, ਇਨਕਲਾਬ ਜਿੰਦਾਬਾਦ ਤੇ ਸਾਮਰਾਜ ਦਾ ਖਾਤਮਾ ਹੋਵੇ। ਤੇ ਇਹ ਇਹਨਾਂ ਦੀ ਉਸ ਵੇਲੇ ਧਾਰਨਾ ਸੀਗੀ ਵੀ ਬੋਲਿਆਂ ਨੂੰ ਸੁਣਾਉਣ ਲਈ ਇੱਕ ਵੱਡੇ ਧਮਾਕੇ ਦੀ ਲੋੜ ਹੈ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਕਿਹਾ ਸੀ, ਬੰਬ ਅਤੇ ਪਿਸਤੌਲ ਕਦੀ ਇਨਕਲਾਬ ਨਹੀਂ ਲਿਆਉਂਦੇ। ਇਨਕਲਾਬ ਦੀ ਧਾਰ ਹਮੇਸ਼ਾ ਵਿਚਾਰਾਂ ਦੀ ਸਾਹਣ ਤੇ ਤਿੱਖੀ ਹੁੰਦੀ ਹੈ। ਤੇ ਉਹ ਵਿਚਾਰ ਸਾਨੂੰ ਮਿਲਦੇ ਆ ਇਹਨਾਂ ਕਿਤਾਬਾਂ ਤੋਂ। ਤੇ ਜੇ ਤੁਸੀਂ ਅਸਲੀ ਭਗਤ ਸਿੰਘ ਦੇ ਵਿਚਾਰਾਂ ਨੂੰ ਜਾਣਨਾ, ਤੇ ਮੈਂ ਸੁਝਾਅ ਤੁਹਾਨੂੰ ਦਿੰਨਾ ਵੀ ਇਹ ਜਿਹੜੀਆਂ ਕਿਤਾਬਾਂ ਜਿਹੜੀਆਂ ਮੇਰੇ ਕੋਲ ਮੇਰੀ ਲਾਇਬ੍ਰੇਰੀ ਦੇ ਵਿੱਚ ਮੌਜੂਦ ਆ, ਇਹ ਤੁਹਾਨੂੰ ਜ਼ਰੂਰ ਪੜ੍ਹਨੀਆਂ ਚਾਹੀਦੀਆਂ। ਪਹਿਲੀ ਜਿਹੜੀ ਕਿਤਾਬ ਆ ਸਰਦਾਰ ਭਗਤ ਸਿੰਘ ਦੀ ਜੀਵਨੀ, ਇਹ ਉਹਨਾਂ ਦੇ ਛੋਟੇ ਭਰਾ ਸਰਦਾਰ ਰਣਵੀਰ ਸਿੰਘ ਦੀ ਕਲਮ ਤੋਂ ਲਿਖੀ ਗਈ ਹੈ। ਦੂਜੀ ਕਿਤਾਬ ਸ਼ਹੀਦ ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀਆਂ ਲਿਖਤਾਂ, ਇਹ ਪ੍ਰੋਫੈਸਰ ਜਗਮੋਹਨ ਸਿੰਘ ਜੀ ਦੁਆਰਾ ਲਿਖੀ ਗਈ ਹੈ ਤੇ ਸਰਦਾਰ ਭਗਤ ਸਿੰਘ ਜੀ ਇਹਨਾਂ ਦੇ ਮਾਮਾ ਜੀ ਸਨ।
ਤੀਜੀ ਕਿਤਾਬ ਭਗਤ ਸਿੰਘ ਵਿਚਾਰਵਾਨ ਇਨਕਲਾਬੀ, ਇਹ ਪ੍ਰੋਫੈਸਰ ਚਮਨ ਲਾਲ ਜੀ ਹੋਣਾਂ ਦੁਆਰਾ ਲਿਖੀ ਗਈ ਹੈ। ਅਗਲੀ ਕਿਤਾਬ ਲਿਖਤੋਂ ਭਗਤ ਸਿੰਘ ਸ਼ਹੀਦ ਆਜ਼ਮ ਦੀ ਜੀਵਨ ਕਹਾਣੀ ਚਿੱਠੀਆਂ ਦੀ ਜ਼ੁਬਾਨੀ, ਇਹ ਸਰਬਜੀਤ ਸਿੰਘ ਵਿਰਕ ਵੱਲੋਂ ਲਿਖੀ ਗਈ ਹੈ ਤੇ ਇਹਦੇ ਵਿੱਚ ਸਰਦਾਰ ਭਗਤ ਸਿੰਘ ਜੀ ਨੇ ਜਿੰਨੀਆਂ ਵੀ ਚਿੱਠੀਆਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ ਜਾਂ ਕਿਸੇ ਹੋਰ ਅਧਿਕਾਰੀ ਨੂੰ ਪਾਈਆਂ, ਇਹ ਸਾਰੀਆਂ ਉਹਦੇ ਵਿੱਚ ਮੌਜੂਦ ਹੈ। ਅਗਲੀ ਕਿਤਾਬ ਜੀਵਨੀ ਸ਼ਹੀਦ ਭਗਤ ਸਿੰਘ ਮਾਲਵਿੰਦਰਜੀਤ ਸਿੰਘ ਵੜੈਚ ਉਹਨਾਂ ਨੇ ਲਿਖੀਆਂ ਹੈ। ਮਲਵਿੰਦਰਜੀਤ ਸਿੰਘ ਵੜੈਚ ਉਹਨਾਂ ਨੇ ਗਦਰ ਲਹਿਰ ਬਾਰੇ ਅਤੇ ਭਗਤ ਸਿੰਘ ਹੋਣਾਂ ਬਾਰੇ ਬਹੁਤ ਸਾਰੀਆਂ ਜਿਹੜੀਆਂ ਇਤਿਹਾਸਕ ਕਿਤਾਬਾਂ ਲਿਖੀਆਂ ਹਨ। ਅਗਲੀ ਜਿਹੜੀ ਕਿਤਾਬ ਆ ਭਗਤ ਸਿੰਘ ਨੂੰ ਫਾਂਸੀ ਅਦਾਲਤੀ ਫੈਸਲੇ, ਜਿਹੜੇ ਅਦਾਲਤ ਨੇ ਸਮੇਂ-ਸਮੇਂ ਸਿਰ ਫੈਸਲੇ ਕੀਤੇ ਆ, ਇਹ ਵੀ ਜਿਹੜੀ ਆ ਕਿਤਾਬ ਆ ਮਲਵਿੰਦਰਜੀਤ ਸਿੰਘ ਵੜੈਚ ਉਹਨਾਂ ਨੇ ਲਿਖੀ ਹੈ। ਅਗਲੀ ਕਿਤਾਬ ਭਗਤ ਸਿੰਘ ਨੂੰ ਫਾਂਸੀ ਭਾਗ 2, ਇਹਦੇ ਵਿੱਚ ਗਵਾਹੀਆਂ ਤੇ ਸੁਖਦੇਵ ਸਿੰਘ ਦੀਆਂ ਟਿੱਪਣੀਆਂ ਸਹਿਤ ਦੇ ਇਹ ਕਿਤਾਬ ਹੈ। ਮਲਵਿੰਦਰਜੀਤ ਸਿੰਘ ਵੜੈਚ ਉਹਨਾਂ ਨੇ ਇਹ ਸੰਪਾਦਨ ਕੀਤੀ ਹੈ। ਅਗਲੀ ਜਿਹੜੀ ਕਿਤਾਬ ਆ ਮੇਰੀ ਲਾਇਬ੍ਰੇਰੀ ਦੇ ਵਿੱਚ ਜਿਹੜੀ ਮੌਜੂਦ ਆ ਭਗਤ ਸਿੰਘ ਦੇ ਸਿਆਸੀ ਦਸਤਾਵੇਜ਼, ਇਹ ਪ੍ਰੋਫੈਸਰ ਚਮਨ ਲਾਲ ਜੀ ਨੇ ਸੰਪਾਦਨ ਕੀਤੀ ਹੈ ਤੇ ਇਹਦੇ ਵਿੱਚ ਭਗਤ ਸਿੰਘ ਦੇ ਜੀਵਨ ਦੇ ਨਾਲ ਜਿੰਨੇ ਵੀ ਸਿਆਸੀ ਦਸਤਾਵੇਜ਼ ਆ ਉਹ ਸਾਰੇ ਇਸ ਵਿੱਚ ਮੌਜੂਦ ਹੈ। ਤੇ ਅਗਲੀ ਕਿਤਾਬ ਆ ਇਨਕਲਾਬ ਦਾ ਬਾਨੀ ਸ਼ਹੀਦ ਭਗਤ ਸਿੰਘ, ਇਹ ਸੁਹਿੰਦਰ ਵੀਰ ਜੀ ਜਿਹੜੇ ਕਿ ਖਟਕੜ ਕਲਾਂ ਦੇ ਹੀ ਵਾਸੀ ਆ, ਉਹਨਾਂ ਨੇ ਇਹ ਜਿਹੜੀ ਕਿਤਾਬ ਆ ਲਿਖੀ ਆ। ਇਹਦੇ ਵਿੱਚ ਵੀ ਬਹੁਤ ਬਹੁਮੁੱਲੀ ਜਾਣਕਾਰੀ ਆ। ਤੇ ਇੱਕ ਕਿਤਾਬ ਆ ਸ਼ਹੀਦ ਭਗਤ ਸਿੰਘ, GS Deol ਜੀ ਨੇ ਲਿਖੀ ਆ, ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਾਲਿਆਂ ਨੇ ਛਾਪੀ ਆ। ਤੇ ਇਹ ਜਿਹੜੀਆਂ ਕਿਤਾਬਾਂ ਸੀਗੀਆਂ, ਤੇ ਜੇ ਆਪਾਂ ਇਹ ਸਾਰੀਆਂ ਕਿਤਾਬਾਂ ਵੱਖਰੇ ਵੱਖਰੇ ਦ੍ਰਿਸ਼ਟੀਕੋਣ ਤੋਂ ਲਿਖੀਆਂ ਗਈਆਂ ਆ, ਤੇ ਜੇ ਆਪਾਂ ਚਾਹੁੰਦੇ ਆ ਵੀ ਭਗਤ ਸਿੰਘ ਦੇ ਅਸਲੀ ਵਿਚਾਰਾਂ ਨੂੰ ਜਾਣਨਾ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਸੁਝਾਅ ਦੇਵਾਂਗਾ ਵੀ ਇਹ ਜਿਹੜੀਆਂ ਕਿਤਾਬਾਂ ਆ ਤੁਸੀਂ ਜ਼ਰੂਰ ਪੜ੍ਹੋ, ਤਾਂ ਕਿ ਆਪਾਂ ਜਿਹੜੇ ਭਗਤ ਸਿੰਘ ਦੇ ਅਸਲੀ ਵਿਚਾਰਾਂ ਤੋਂ ਜਿਹੜੇ ਆ ਉਹ ਜਾਣੂ ਹੋ ਸਕੀਏ।